ਕਾਂਗਰਸੀ ਨੇਤਾ ਨਵਜੋਤ ਸਿੰਘ ਸਿੱਧੂ ਨੇ ਜਿੱਥੇ ਪੰਜਾਬ ਸਰਕਾਰ ਤੇ ਵੱਡੇ ਨਿਸ਼ਾਨੇ ਸਾਧੇ ਨੇ, ਉੱਥੇ ਹੀ ਭਗਵੰਤ ਮਾਨ ਤੇ ਕਈ ਗੰਭੀਰ ਆਰੋਪ ਲਗਾਏ ਨੇ। ਨਵਜੋਤ ਸਿੰਘ ਸਿੱਧੂ ਆਪਣੇ ਵਰਕਰ ਦਰਸ਼ਨ ਸਿੰਘ ਬਰਾੜ ਦੀ ਸਿਹਤ ਦਾ ਹਾਲ-ਚਾਲ ਜਾਣਨ ਲਈ ਉਹਨਾਂ ਦੇ ਘਰ ਪਹੁੰਚੇ ਸਨ। ਇਸ ਮੌਕੇ ਉਹਨਾਂ ਨੇ ਇਲਜ਼ਾਮ ਲਗਾਏ ਕਿ ਭਗਵੰਤ ਮਾਨ ਸਰਕਾਰ ਨੇ ਜੋ ਪੰਜਾਬ ਦਾ ਏਜੰਡਾ ਬਦਲਣ ਦਾ ਵਾਅਦਾ ਕੀਤਾ ਸੀ, ਉਸ ਏਜੰਡੇ ਨੂੰ ਪੂਰੀ ਤਰ੍ਹਾਂ ਨਾਲ ਖਰਾਬ ਕਰਕੇ ਰੱਖ ਦਿੱਤਾ ਹੈ, ਬਲਕਿ ਸਰਕਾਰ ਹੁਣ ਖੁਦ ਭ੍ਰਿਸ਼ਟਾਚਾਰੀਆਂ ਦੀ ਸਰਕਾਰ ਬਣ ਚੁੱਕੀ ਹੈ। ਇਸ ਮੌਕੇ ਉਹਨਾਂ ਦਾ ਕਹਿਣਾ ਸੀ ਕਿ ਵਾਈਟ ਪੇਪਰ ਇਸ਼ੂ ਕਰਕੇ ਦੇਣ ਕਿ ਬਿਜਲੀ ਜੋ ਖਰੀਦੀ ਜਾ ਰਹੀ ਹੈ, ਉਹ ਬਿਲਕੁਲ ਸਸਤੇ ਭਾਅ ਦੇ ਵਿੱਚ ਖਰੀਦੀ ਜਾ ਰਹੀ ਹੈ। ਨਾਲ ਹੀ ਉਹਨਾਂ ਨੇ ਗੋਇੰਦਵਾਲ ਥਰਮਲ ਪਲਾਂਟ ਤੇ ਵੀ ਭਗਵੰਤ ਮਾਨ ਨੂੰ ਘੇਰਿਆ।
ਬਾਪੂ ਦਰਸ਼ਨ ਸਿੰਘ ਬਰਾੜ ਦੇ ਨਾਲ ਮੇਰਾ ਰੂਹਾਨੀ ਨਾਤਾ ਹੈ। ਰੂਹਾਂ ਦੇ ਨਾਤੇ ਜਿਹੜੇ ਨੇ ਨਾ, ਉਹ ਬਦਲੇ 'ਚ ਕੁਝ ਮੰਗਦੇ ਨੇ। ਮੈਂ ਬਾਪੂ ਦੀ ਸਿਹਤ ਦਾ ਹਾਲ ਚਾਲ ਪੁੱਛਣ ਆਇਆ ਸੀ ਔਰ ਖਾਸ ਮਕਸਦ ਇਹ ਹੈ ਕਿ ਕਾਂਗਰਸ ਦੀ ਜੜ ਨੂੰ ਸਿੰਚਣਾ ਹੈ। ਜੇ ਜੜ ਹੈ ਤੇ ਪੇੜ ਹੈ, ਪੱਤੇ ਨੇ ਤੇ ਫਲ ਨੇ। ਜੜ ਸੁੱਕ ਜੇ ਨਾ ਤੇ ਕੱਖ ਨਹੀਂ ਰਹਿੰਦਾ। ਕਾਂਗਰਸ ਦਾ ਵਰਕਰ, ਕਾਂਗਰਸ ਦੇ ਲਈ ਮਾੜੇ ਵਕਤਾਂ 'ਚ ਜੂਝਣ ਵਾਲੇ ਜਿਹੜੇ ਕਾਂਗਰਸ ਦੇ ਵਰਕਰ ਨੇ, ਉਹ ਮਣੀਆਂ ਨੇ, ਮਣੀਆਂ। ਮਣੀਆਂ ਮਿੱਟੀ 'ਚ ਸਿੱਟਦੇ ਹੋ ਨਾ ਤੇ ਉਹ ਚਮਕਦੀਆਂ ਨਹੀਂ ਫਿਰ, ਉਹਨਾਂ ਤੇ ਮਿੱਟੀ ਆ ਜਾਂਦੀ ਹੈ, ਉਹਨਾਂ ਦੀ ਚਮਕ ਘਟ ਜਾਂਦੀ ਹੈ। ਤੇ ਕੱਚ ਨੂੰ ਸੋਨੇ 'ਚ ਵੀ ਜੜੋ ਤੇ ਉਹਨਾਂ 'ਚ ਚਮਕ ਨਹੀਂ ਰਹਿੰਦਾ। ਇਸ ਕਰਕੇ ਇਹ ਮਣੀਆਂ ਮਿੱਟੀ 'ਚੋਂ ਚੁੱਕ ਕੇ ਸੋਨੇ 'ਚ ਜੜਨੀਆਂ ਨੇ। ਇਹਨਾਂ ਨੂੰ ਆਦਰ, ਮਾਨ, ਸਨਮਾਨ ਦੇਣਾ। ਕਾਂਗਰਸ ਦਾ ਵਰਕਰ ਇੱਟ ਚੁੱਕੋ ਕਾਂਗਰਸ ਹੈ ਤੇ ਇੱਟ ਦੇ ਉੱਤੇ ਵੀ ਕਾਂਗਰਸ ਹੈ। 70 ਸਾਲ ਪੁਰਾਣੀ ਪਾਰਟੀ, ਅੱਜ ਸਾਡਾ ਮੁੱਖ ਮੰਤਰੀ ਕਹਿੰਦਾ ਇਹ ਇੱਕ ਥੀ ਕਾਂਗਰਸ। ਇਹਨੂੰ ਮੈਂ ਕਹਿਣਾ ਚਾਹਨਾ, ਥੋਥਾ ਚਨਾ ਬਾਜੇ ਘਣਾ। ਤੂੰ ਗੱਲ ਕਿਹੜੀ ਕਰਦਾ ਮਿੱਤਰ ਪਿਆਰੇ? ਆ ਪਿਛਲੇ ਇਲੈਕਸ਼ਨਾਂ ਦੇ ਵਿੱਚ ਕਾਂਗਰਸ ਨੂੰ 5 ਕਰੋੜ ਵੋਟਾਂ ਪਈਆਂ, ਬੀਜੇਪੀ ਨਾਲੋਂ ਵੀ 10 ਲੱਖ ਵੋਟ ਜ਼ਿਆਦੇ ਪਈ ਹੈ। 614 ਇਹਦੇ ਐਮਐਲਏ ਨੇ। ਤੇ ਅੱਜ ਕਾਂਗਰਸ ਦੀ ਅਗਰ ਤੂੰ ਗੱਲ ਕਰਦਾ ਹੈ ਤੇ ਤੁਹਾਨੂੰ ਉਹਨਾਂ ਪੰਜਾਂ ਸਟੇਟਾਂ ਦੇ ਇਲੈਕਸ਼ਨਾਂ 'ਚੋਂ ਤੁਸੀਂ ਤਿੰਨਾਂ 'ਚ ਲੜੇ, ਤੁਹਾਨੂੰ ਅੱਧਾ ਪਰਸੈਂਟ ਵੋਟ ਨਹੀਂ ਪਈ, ਅੱਧਾ ਪਰਸੈਂਟ ਵੋਟ। ਤੇ ਤੂੰ ਆਪਦੇ ਆਪ ਨੂੰ ਇਹ ਦੱਸਦਾ ਵੀ ਤੂੰ ਨੈਸ਼ਨਲ ਪਾਰਟੀ ਦਾ ਚੀਫ ਮਿਨਿਸਟਰ ਹੈ। ਉਹ ਨੈਸ਼ਨਲ ਪਾਰਟੀ ਜਿਹਦੀ ਲੋਕ ਸਭਾ 'ਚ ਇੱਕ ਸੀਟ ਹੈ, ਉਹ ਵੀ ਉਧਾਰੀ ਮੰਗੀ ਹੋਈ ਕਾਂਗਰਸ ਦੀ। ਉਹ ਮਿੱਤਰ ਪਿਆਰੇ, ਇੰਨਾ ਹਉਮਾ ਹੰਕਾਰ ਨਾ ਕਰ। ਹਉਮੈ ਹੰਕਾਰ ਵਾਲੇ ਇਸ ਧਰਤੀ ਤੇ ਰਹੇ ਨਹੀਂ ਤੇ ਤੈਂ ਵੀ ਨਹੀਂ ਰਹਿਣਾ।
ਇਸ ਕਰਕੇ ਇਹ ਬਹੁਤ ਜ਼ਰੂਰੀ ਹੈ ਕਿ ਜਦ ਜਦ ਕਾਂਗਰਸ ਦੀ ਰਿਵਾਈਵਲ ਹੋਈ ਹੈ, ਉਹ ਵਰਕਰ ਦੀ ਰਾਹ ਤੋਂ ਹੋਈ ਹੈ। ਮੈਂ ਸੁੱਤਿਆਂ ਨੂੰ ਉਠਾਊਂ, ਰੁੱਸਿਆਂ ਨੂੰ ਮਨਾਊਂ, ਘਰ ਘਰ ਜਾਊਂ ਤੇ ਕਾਂਗਰਸ ਦੇ ਵਰਕਰ ਦੇ ਸਮਰਥਨ ਦੇ ਨਾਲ ਕਾਂਗਰਸ ਖੜੀ ਕਰੂੰ। ਇਹ ਮੇਰਾ ਵਚਨ ਹੈ, ਮੈਨੂੰ ਬਦਲੇ 'ਚ ਕੱਖ ਵੀ ਨਹੀਂ ਚਾਹੀਦਾ।
ਕਾਂਗਰਸ ਵੀ ਕਈ ਨਾਰਾਜ਼ ਹੈ ਜੀ।
ਮੈਂ ਕਹਿੰਦਾ ਜਿਹੜੇ ਨਾਰਾਜ਼ ਨੇ ਸਿਰ ਨੀਵਾਂ ਕਰਕੇ ਦੇਖ, ਪੱਤਾ ਜਦੋਂ ਵ੍ਰਿਖ ਤੋਂ ਅੱਡ ਹੁੰਦਾ ਨਾ ਤੇ ਪੀਲਾ ਪੈ ਜਾਂਦਾ, ਫਿਰ ਭੂਰਾ ਹੋ ਕੇ ਕੜਕੜ ਕੜਕੜ ਕਰਦਾ। ਜਦੋਂ ਵ੍ਰਿਖ ਦੇ ਨਾਲ ਜੁੜਿਆ ਰਹਿੰਦਾ ਤੇ ਉਹ ਹਰਾ ਵੀ ਰਹਿੰਦਾ, ਵ੍ਰਿਖ ਦੀ ਵੀ ਸ਼ੋਭਾ ਵੱਧਦੀ ਹੈ ਤੇ ਉਹ ਵੀ ਆਪ ਸੋਹਣਾ ਸੁਨੱਖਾ ਰਹਿੰਦਾ। ਇਸ ਕਰਕੇ ਅਸੀਂ ਕਾਂਗਰਸ ਦੀ ਵਿਚਾਰਧਾਰਾ ਨਾਲ ਜੁੜੇ ਹੋਏ ਹਾਂ। ਦੇਸ਼ ਨੂੰ ਆਜ਼ਾਦ ਕਰਾਉਣ ਵਾਲੀ ਪਾਰਟੀ ਬਾਰੇ ਕੋਈ ਇਹੋ ਜਿਹੀਆਂ ਟੁੱਚੀਆਂ ਗੱਲਾਂ ਕਰੇ ਔਰ ਇਹ ਸੋਚੇ ਵੀ ਉਹ ਇਮਾਨਦਾਰ ਹੈ, ਇਹਨੂੰ ਪੁੱਛ ਵੀ ਜਿਹੜਾ ਤੇਰਾ ਮੁੱਖ ਮੰਤਰੀ ਕਹਿੰਦਾ ਹੁੰਦਾ ਸੀਗਾ ਕਿ ਜਦੋਂ ਲਾਂਛਨ ਲੱਗੇ, ਈਡੀ ਊਡੀ ਦਾ ਸੁਨੇਹਾ ਆਵੇ ਤੇ ਕਈ ਬੰਦੇ ਉੱਥੇ ਜਾਂਦੇ ਨਹੀਂ, ਮੇਰਾ ਸਿਰ ਸ਼ਰਮ ਨਾਲ ਝੁਕਦਾ ਹੈ। ਅੱਜ ਭੱਜਦਾ ਕਿਉਂ ਆ ਈਡੀ ਤੋਂ? ਮੇਰੇ ਸਵਾਲਾਂ ਦਾ ਜਵਾਬ ਕਿਉਂ ਨਹੀਂ ਦਿੰਦਾ? 300 ਵਾਰ ਸਵਾਲ ਕਰ ਲਏ ਇਹਨੂੰ ਭਗਵੰਤ ਨੂੰ, ਔਰ ਇਹ ਕਿਹਾ ਵੀ ਅਲੀ ਬਾਬਾ 40 ਚੋਰ ਦਾ ਉਹੀ ਸਿਸਟਮ ਜਿਹਨੂੰ ਤੂੰ ਬਦਲਣ ਆਇਆ ਸੀ, ਉਹਦੇ ਅੱਗੇ ਲੱਗ ਕੇ ਉਹਦੀ ਸਰਪ੍ਰਸਤੀ ਕਰ ਰਿਹਾ। ਜਵਾਬ ਦਿੰਦਾ ਹੈ? ਇਹ ਬਦਲਣ ਆਏ ਸੀ ਨਾ, 21,000 ਦੀ ਟਰਾਲੀ ਵਿਕਦੀ ਅੱਜ। 21,000 ਦੀ ਰੇਤੇ ਦੀ ਟਰਾਲੀ ਕੌਣ ਵੇਚਦਾ ਹੈ? 15 ਕਰੋੜ ਰੁਪਏ ਕੇਬਲ ਦੇ ਕੌਣ ਲੈਂਦਾ ਹੈ? ਮੈਂ ਇਹਨਾਂ ਗੱਲਾਂ ਨੂੰ, ਜਿਹੜਾ 60-70 ਹਜ਼ਾਰ ਕਰੋੜ ਰੁਪਈਆ ਇਹ ਪੰਜਾਬ ਦਾ ਖਾਂਦੇ ਆਏ ਆ, ਉਸ ਚੋਰੀ ਨੂੰ ਰੋਕ ਕੇ ਪੰਜਾਬ ਦੇ ਵਰਕਰ ਦੇ ਨਾਲ ਇੱਕ ਮੂਵਮੈਂਟ ਪੈਦਾ ਕਰੂੰ। ਮੂਵਮੈਂਟ ਉਹ ਨਹੀਂ ਹੁੰਦੀ ਜਿਹੜੀ 10-15 ਬੰਦਿਆਂ 'ਚ ਹੁੰਦੀ ਹੈ, ਮੂਵਮੈਂਟ ਉਹ ਹੁੰਦੀ ਹੈ ਜਿਹੜੀ ਸਾਰੇ ਪੰਜਾਬ ਦੇ ਵਿੱਚ ਆਵੇ, ਔਰ ਉਹ ਪੰਜਾਬ ਦੇ ਵਿੱਚ ਆਵੇ ਜਿਹੜਾ ਜ਼ਿੰਦਗੀ ਦੇ ਵਿੱਚ ਸਭ ਤੋਂ ਮੋਢੀ ਕਹਾਉਂਦਾ ਹੈ ਜ਼ੁਲਮ ਨਾਲ ਲੜਨ ਦੇ ਲਈ। ਪੰਜਾਬ, ਉਹ ਪੰਜਾਬ ਜਿਹੜਾ ਮਹਾਰਾਜਾ ਰਣਜੀਤ ਸਿੰਘ ਦਾ 20% ਰਹਿ ਗਿਆ, ਜਿਹੜੀ ਦੇਸ਼ ਦੀ ਢਾਲ ਸੀ, ਜਿਹਤੋਂ ਗੋਰੇ ਕੰਬਦੇ ਸੀ, ਜਿਹੜੀ ਅਹਿਮਦ ਸ਼ਾਹ ਅਬਦਾਲੀ, ਮੱਸੇ ਰੰਗੜ, ਬਾਕੀ ਸਾਰਿਆਂ ਦੀ ਤਬਾਹੀ ਦਾ ਕਾਰਨ ਬਣੀ। ਸਮਝਦੇ ਹੋ ਉਹ ਕਿਉਂ ਬਣੀ? ਕਿਉਂਕਿ ਉਹ ਗੁਰੂ ਦੇ ਫਲਸਫੇ ਨਾਲ ਜੁੜੀ ਹੋਈ ਸੀ। ਮੇਰਾ ਕੰਮ ਇੰਨਾ ਹੀ ਹੈ ਕਿ ਗੁਰੂ ਦੇ ਫਲਸਫੇ ਨਾਲ ਕਾਂਗਰਸ ਦਾ ਵਰਕਰ ਜੋੜਨਾ, ਕਿਸੇ ਦੇ ਬਾਰੇ ਮਾੜਾ ਨਾ ਕਹਿਣਾ ਔਰ ਆਪਣੀ ਗੱਲ ਰੱਖਣੀ ਔਰ ਵਿਰੋਧੀ ਪਾਰਟੀਆਂ ਪੂਰੀ ਤਰ੍ਹਾਂ ਧਵਸਤ ਕਰਨੀਆਂ। ਅੱਜ ਕਹਿੰਦਾ ਹੈ ਕਿ ਇਹ ਦੇਖੋ ਕਿੱਦਾਂ ਚੋਰੀ ਵੇਚਦੇ ਆ ਇਹ, ਇਹ ਕਿੱਦਾਂ ਝੂਠ ਵੇਚਦੇ ਆ, ਇਹਨਾਂ ਨੂੰ ਕੋਈ ਸ਼ਰਮ ਨਹੀਂ ਆਉਂਦੀ। ਅੱਜ ਪਤਾ ਕੀ ਕਹਿੰਦਾ? ਕਹਿੰਦਾ ਮੈਂ ਨਵੀਂ ਗਿਫਟ ਦਿੱਤੀ ਹੈ ਪੰਜਾਬੀਆਂ ਨੂੰ, ਆਹ ਗੋਇੰਦਵਾਲ ਸਾਹਿਬ ਵਾਲਾ ਜਿਹੜਾ ਥਰਮਲ ਪਲਾਂਟ ਖਰੀਦ ਲਿਆ। ਮੈਂ ਕਹਿੰਦਾ ਪੰਜਾਬ ਦਾ ਮੁੱਖ ਮੰਤਰੀ ਹੈ, ਇਹਨੂੰ ਇਹ ਪੁੱਛਣਾ ਚਾਹੀਦਾ ਹੈ ਵੀ ਕੀ ਇਸ ਥਰਮਲ ਪਲਾਂਟ ਦੇ ਉੱਤੇ 6-7 ਹਜ਼ਾਰ ਕਰੋੜ ਰੁਪਏ ਦਾ ਕਰਜ਼ਾ ਨਹੀਂ ਚੜਿਆ ਹੋਇਆ? ਉਹ ਕਰਜ਼ਾ ਕੌਣ ਮੋੜੂ? ਤੁਸੀਂ ਤਾਂ ਮੋੜਨਾ ਨਹੀਂ ਉਹ ਕਰਜ਼ਾ। ਇਹ ਚਿੱਟਾ ਹਾਥੀ ਖਰੀਦ ਕੇ ਲਿਆਇਆ ਤੂੰ, ਇਹ ਚਿੱਟਾ ਹਾਥੀ ਖਰੀਦ ਕੇ ਪੰਜਾਬੀਆਂ ਦੇ ਸਿਰ ਮੜਤਾ, ਤੇ ਹੁਣ ਦੱਸ ਵੀ ਇਹ 7000 ਕਰੋੜ ਮੋੜੂ ਕੌਣ?
ਤੁਸੀਂ ਤਾਂ ਕਹਿੰਦੇ ਸੀ ਇਹ ਪੀਪੀਏ ਜਿਹੜੇ ਬਿਜਲੀ ਸਸਤੀ ਦੇਣੀ ਹੈ, ਇਹ ਆਉਂਦੇ ਹੀ ਪਹਿਲੇ ਦਿਨ ਰੱਦ ਕਰ ਦਿਆਂਗੇ। ਤੂੰ ਤੇ ਚੀਮਾ ਸਾਹਿਬ ਚੀਕਾਂ ਮਾਰਦੇ ਹੁੰਦੇ ਕੋਠਿਆਂ ਤੇ ਖੜ ਕੇ। ਤੁਸੀਂ ਤਾਂ ਕਹਿੰਦੇ ਹੁੰਦੇ ਸਸਤੀ ਬਿਜਲੀ 24 ਘੰਟੇ ਦੇਵਾਂਗੇ। ਕੀ ਹੋਇਆ ਉਹਦਾ? ਅੱਜ ਪੰਜਾਬ 19 ਰੁਪਏ ਨੂੰ ਬਿਜਲੀ ਖਰੀਦ ਰਿਹਾ। ਜਵਾਬ ਦੇ, ਖਰੀਦ ਰਿਹਾ ਕਿ ਨਹੀਂ ਖਰੀਦ ਰਿਹਾ? ਫਿਰ ਇਹ 80% ਦੇ ਉੱਤੇ ਦੂਸਰੇ ਸੂਬਿਆਂ ਨੇ ਸਮਝੌਤੇ ਕੀਤੇ ਹੋਏ ਨੇ। ਅਸੀਂ 100 ਤੇ ਵੀ ਬਿਜਲੀ ਲਈਏ ਨਾ ਲਈਏ, ਅਸੀਂ 100% ਤੁਹਾਨੂੰ ਦੇਵਾਂਗੇ। ਕਿੰਨਾ ਪੈਸਾ ਦਿੱਤਾ ਤੁਸੀਂ 2 ਸਾਲਾਂ 'ਚ? ਕਰ ਵਾਈਟ ਪੇਪਰ ਇਸ਼ੂ। ਉਸ ਤੋਂ ਪਹਿਲਾਂ 6000 ਕਰੋੜ ਰੁਪਈਆ ਦਿੱਤਾ। ਇਹ ਗੱਲਾਂ ਹਵਾਈ ਕਰਨੀਆਂ ਹੈ, ਇੱਕ ਵੀ ਵਾਅਦਾ ਪੂਰਾ ਨਾ ਕਰਨਾ। 1100 ਰੁਪਏ ਔਰਤਾਂ ਨੂੰ, 36,000 ਮਾਸਟਰ, ਸਭ ਟੈਂਕੀਆਂ ਤੇ ਚੜੇ ਫਿਰਦੇ ਆ। ਪੰਜਾਬ ਧਰਨਿਆਂ ਦਾ ਸੂਬਾ ਬਣ ਗਿਆ। ਰੋਸ਼ ਆਕਰੋਸ਼, ਹਰ ਥਾਂ ਤੇ ਗਾਲਾਂ। ਇਹਦੇ ਘਰ 'ਚ ਨਹੀਂ ਵੜ ਸਕਦਾ ਮੁੱਖ ਮੰਤਰੀ। ਇਹ ਰੋਸ਼ ਆਕਰੋਸ਼ ਨਹੀਂ ਹੈ? ਹੈਂ, ਕੀ ਕੀਤਾ ਕਿਸਾਨੀ ਦਾ? ਭਾਈ, ਜੋ ਤੁਸੀਂ ਕਿਹਾ ਸੀ ਉਹ ਤੋਂ ਸਾਰੀਆਂ ਚੀਜ਼ਾਂ ਤੋਂ ਫਿਰ ਗਏ। ਕਿਉਂ? ਕਿਉਂਕਿ ਤੁਹਾਡੇ ਕੋਲ ਸਾਧਨ ਹੀ ਹੈ ਨਹੀਂ। ਪੱਲੇ ਨਹੀਂ ਧੇਲਾ, ਕਰਦੀ ਬੇਲਾ ਮੇਲਾ। ਉਹ ਸਾਧਨ ਕਿੱਥੋਂ ਆਉਣੇ ਆ? ਚੋਰੀ ਰੋਕ ਕੇ। ਇਸ ਕਰਕੇ ਪੰਜਾਬ ਦੀ ਕਾਂਗਰਸ ਨੂੰ ਇੱਕੋ ਹੀ ਆਹਵਾਨ ਹੈ ਕਿ ਸਾਰੇ ਵਰਕਰ ਆਪਣੇ ਮਤਭੇਦ, ਗੱਲ ਕਹਿ ਰਹੇ ਹਾਂ ਕਿ ਕਿਸੇ ਵੀ ਨਿੱਜੀ ਸਵਾਰਥ ਦੇ ਕਰਕੇ ਜਦੋਂ ਪੰਜਾਬ ਨੂੰ ਵੇਚਿਆ ਜਾਂਦਾ ਹੈ, ਜਦੋਂ ਪੰਜਾਬ ਦੀ ਵਿਚਾਰਧਾਰਾ ਨੂੰ ਵੇਚਿਆ ਜਾਂਦਾ ਹੈ, ਜਦੋਂ ਪੰਜਾਬ ਨੂੰ ਗਿਰਵੀ ਰੱਖਿਆ ਜਾਂਦਾ ਹੈ, ਨਿੱਜੀ ਸਵਾਰਥਾਂ ਦੀ ਚੰਦ ਲੋਕਾਂ ਦੀ ਪੂਰਤੀ ਦੇ ਲਈ ਜਦੋਂ ਪੰਜਾਬੀਅਤ ਨੂੰ ਤੋੜਿਆ ਜਾਂਦਾ ਹੈ, ਤੇ ਮੈਂ ਉਹਦੇ ਖਿਲਾਫ ਖੜਦਾ ਹਮੇਸ਼ਾ। ਕੋਈ ਅੱਜ ਨਹੀਂ ਖੜਾ, 25 ਸਾਲਾਂ ਦਾ ਇਹੀ ਲੜਾਈ ਲੜ ਰਿਹਾ।
ਸਿੱਧੂ ਸਾਹਿਬ,
ਪਹਿਲਾਂ ਦੋ ਸਰਕਾਰਾਂ ਬਣੀਆਂ, ਦੇਖ ਲਿਓ ਤੁਸੀਂ। ਉਦੋਂ ਇੱਕ ਵਾਰ 23 ਚੋਂ ਬੀਜੇਪੀ 19 ਜਿੱਤੀ ਸੀ, ਦੂਜੀ ਵਾਰ 23 ਚੋਂ 14। ਮੁੱਢਲਾ ਯੋਗਦਾਨ, ਤਿੰਨ ਵਾਰ ਐਮਪੀ ਬਣਿਆ ਅੰਮ੍ਰਿਤਸਰ ਤੋਂ। ਹੁਣ ਦੋ ਦੋ ਸੀਟਾਂ ਨੇ ਉਹਨਾਂ ਦੀਆਂ। ਮੈਂ ਉਹਨਾਂ ਬਾਰੇ ਕੀ ਕਹਾਂ?
ਸਿੱਧੂ ਸਾਹਿਬ,
ਅਕਾਲੀ ਦਲ ਦੀਆਂ ਵੀ ਦੋ ਕਿੰਨੀਆਂ ਕੁ ਰਹਿ ਗਈਆਂ, ਦੇਖ ਲਓ ਤੁਸੀਂ। ਕੀ ਕਹਾਂ?
ਸਿੱਧੂ ਸਾਹਿਬ, ਤੁਸੀਂ ਗੱਠਜੋੜ ਤੇ
ਸਵਾਲ ਇਹਨਾਂ ਨੂੰ ਹੋਣੇ ਆ ਨਾ। 92 ਸੀਟਾਂ ਇਹਨਾਂ ਨੂੰ ਜਿਤਾਈਆਂ ਲੋਕਾਂ ਨੇ, ਇਹ ਕੀ ਕਰ ਰਹੇ ਨੇ? ਕਿਹੜੇ ਗੁੱਲ ਖਿਲਾ ਰਹੇ ਨੇ? ਇਹਨਾਂ ਨੂੰ ਮੈਂ ਰੋਜ਼ ਐ ਸਵੈਟਰ ਵਾਂਗੂ ਉਧੇੜਦਾ, ਜਵਾਬ ਆਉਂਦਾ।
ਸਿੱਧੂ ਸਾਹਿਬ, ਤੁਸੀਂ ਗੱਠਜੋੜ ਤੇ ਕਾਇਮ ਆ ਜੀ, ਪਰ ਜਿਹੜੇ ਡਿਬਰੂਗੜ੍ਹ ਨੌਜਵਾਨ ਭੇਜੇ ਗਏ ਭਾਈ ਅੰਮ੍ਰਿਤਪਾਲ ਸਿੰਘ, ਉਹਨਾਂ ਸੰਬੰਧ
ਮੈਂ ਕਾਇਮ ਨਾ ਮੈਂ ਕਾਇਮ, ਨਾ ਮੈਂ ਖਿਲਾਫ, ਨਾ ਮੈਂ ਉਹ, ਮੈਂ ਤਾਂ ਤੱਥ ਰੱਖਦਾ ਅੱਗੇ। ਨਿਰਣਾ ਹਾਈ ਕਮਾਂਡ ਦਾ।
ਜਿਹੜੇ ਨੌਜਵਾਨ ਡਿਬਰੂਗੜ੍ਹ ਭੇਜੇ ਗਏ ਆ ਜੀ।
ਇੱਕ ਮਿੰਟ ਸੁਣ ਲੈ, ਜੋ ਹਾਈ ਕਮਾਂਡ ਕਹੂਗੀ, ਅਸੀਂ ਹਾਈ ਕਮਾਂਡ ਦੇ ਵਫਾਦਾਰ ਸਿਪਾਹੀ ਹੋਣ ਦੇ ਨਾਤੇ ਉਸ ਰਾਹ ਤੇ ਤੁਰਾਂਗੇ।
ਜੀ
The whole is larger than the parts. ਮੇਰਾ ਤੇ ਇੱਕ ਓਪੀਨੀਅਨ ਹੈ, ਸਮਝੇ ਨਹੀਂ? ਔਰ ਉੱਥੇ ਵੀ ਜਦੋਂ ਮੀਟਿੰਗ ਹੋਈ, ਉਸ ਓਪੀਨੀਅਨ ਅਸੀਂ ਦੇ ਕੇ ਆਏ ਹਾਂ, ਸਮਝੇ ਨਹੀਂ ਮੇਰੀ ਗੱਲ? ਇੰਨਾ ਕੁ ਫਰਕ ਸਮਝ ਲਓ। ਮੈਂ ਸਾਰਿਆਂ ਨੂੰ ਕਹਿਣਾ ਵੀ ਇਹ ਇਲੈਕਸ਼ਨ ਹਿੰਦੁਸਤਾਨ ਦਾ ਪ੍ਰਧਾਨ ਮੰਤਰੀ ਨੂੰ ਲੜਨ ਦਾ ਹੈ, ਐਮਪੀ ਬਣਾਉਣ ਦਾ ਇਲੈਕਸ਼ਨ ਹੈ। ਇਹ ਚੀਫ ਮਿਨਿਸਟਰ ਦੀ ਲੜਾਈ ਲੜਨ ਵਾਲਾ ਇਲੈਕਸ਼ਨ ਨਹੀਂ ਹੈ। ਇਹ ਫਰਕ ਸਮਝ ਲਿਆ ਨਾ ਤੇ ਸਾਰੇ ਫਰਕ ਸਮਝ ਆ ਜਾਣਗੇ। ਜਿਹੜਾ ਚੀਫ ਮਿਨਿਸਟਰ ਦਾ ਇਲੈਕਸ਼ਨ ਆ, ਉਹ 3.5 ਸਾਲ ਬਾਅਦ ਹੈ। ਉਦੋਂ ਲੜਾਂਗੇ, ਡਟ ਕੇ ਲੜਾਂਗੇ।
ਜੋ ਪੰਜਾਬ ਦੇ ਵਿੱਚ ਵਰਤਾਰਾ ਹੋ ਰਿਹਾ, ਜੇ ਅਗਰ ਇਸ ਤਰ੍ਹਾਂ ਦੀਆਂ ਜੇਲ੍ਹਾਂ ਵਿਖਾਈਆਂ ਜਾ ਰਹੀਆਂ, ਫਿਰ ਕਤਲ ਵੀ ਹੋਏ।
ਦੇਖੋ, ਮੈਂ ਕਿਹਾ ਜੇਲਾਂ, ਮੈਂ ਕਿਹਾ ਜਦੋਂ ਭਗਵੰਤ ਮਾਨ ਸਾਹਿਬ ਟੂ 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 ਕਰਦਾ ਜਾਂਦਾ ਹੈ, ਇਹਦੇ 5G jammer ਲੱਗਿਆ ਹੁੰਦਾ ਹੈ। ਇਹਦੀ ਸਾਡੀ ਸਤਿਕਾਰਯੋਗ ਭਰਜਾਈ ਜਾਂਦੀ ਹੈ, 500 ਗੱਡੀ ਜਾਂਦੀ ਹੈ ਨਾਲ, ਠੀਕ ਹੈ, 5G jammer ਲੱਗਿਆ ਹੁੰਦਾ। ਫਿਰ ਜੇਲ੍ਹਾਂ ਦੇ ਵਿੱਚ 2G jammer ਕਿਉਂ ਲੱਗੇ?
ਜੇ ਤੁਸੀਂ ਜੇਲ੍ਹਾਂ ਦਾ ਹੀ ਕਸੂਰ ਕੱਢਦੇ ਹੋ ਭਾਈ, ਜਿਹੜੇ ਗੈਂਗਸਟਰ ਤੁਸੀਂ ਕਹਿੰਦੇ ਹੋ ਇਹ ਭਟਕੇ ਹੋਏ ਸਾਡੇ ਪੰਜਾਬ ਦੇ ਨੌਜਵਾਨ ਹੀ ਨੇ ਨਾ। ਹੈ ਸੁਧਾਰੋ, ਜੇਲ੍ਹ ਦਾ ਮਤਲਬ ਸੁਧਾਰ ਕਰ, ਤੁਸੀਂ ਵਿਗਾੜ ਘਰ ਬਣਾਤੇ ਉੱਥੇ। ਤੁਸੀਂ ਜਾਣਬੁੱਝ ਕੇ ਉੱਥੇ 2G jammer ਲਾਏ ਹੋਏ ਨੇ, 2-2 10 ਰੁਪਏ ਦੀ ਜਰਦੇ ਦੀ ਪੂੜੀ ਦੀ ਸਮਗਲਿੰਗ ਹੁੰਦੀ ਹੈ, ਅੰਦਰ 2000 ਦੀ ਵਿਕਦੀ ਹੈ, ਅੰਦਰ ਨਸ਼ਾ ਵਿਕਦਾ ਹੈ, ਲੋਕੀ ਥੁੱਕ ਦੇ ਵਿੱਚ ਗੋਲੀਆਂ ਫਸਾ ਫਸਾ ਵੇਚਦੇ ਅੰਦਰ ਜੇਲ੍ਹਾਂ ਦੇ। ਹੈਂ, ਜੇਲ੍ਹ ਮੰਤਰੀ ਕੀ ਕਰ ਰਿਹਾ? ਸੁੱਤਾ ਪਿਆ ਹੈ? ਮੇਰੀ ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰੋ। ਇਹ ਸਾਰੀਆਂ ਚੀਜ਼ਾਂ ਦਾ ਹੱਲ ਹੈ ਕਿ ਪੰਜਾਬ ਸਟੇਟ ਇਨਕਮ ਤੇ ਚੱਲੇ, ਸੂਬੇ ਦੇ ਰਿਸੋਰਸਸ ਤੇ ਚੱਲੇ, ਕਰਜ਼ੇ ਲੈ ਕੇ ਨਹੀਂ ਚੱਲ ਸਕਦਾ ਭਾਈ। ਕਿਸੇ ਕਿਸਾਨ, ਮੈਂ ਕਹਿੰਦਾ ਜਿੰਨੇ ਕਿਸਾਨ ਨੇ ਕਰਜ਼ੇ 'ਚ ਡੁੱਬੇ ਹੋਏ ਨੇ। ਪਿਛਲੀ ਵਾਰ ਕਹਿਤਾ 1 ਲੱਖ ਕਰੋੜ ਦਾ ਕਰਜ਼ਾ ਮੋੜਤਾ ਹੈ। ਉਹ ਜਿਹੜਾ ਕਰਜ਼ਾ ਹੈ ਉਹ ਬੰਦੇ ਨੂੰ ਮਾਰਦਾ ਹੈ। ਸਭ ਤੋਂ ਸੌਖਾ ਕਰਜ਼ਾ ਲੈਣਾ ਤੇ ਸਭ ਤੋਂ ਔਖਾ ਕਰਜ਼ਾ ਮੋੜਨਾ। ਤੁਸੀਂ 4-4 ਲੱਖ ਕਰੋੜ ਦਾ ਕਰਜ਼ਾ ਚੜਾਤਾ, ਮੋੜਦੇ ਪੰਜਾਬ ਦੇ ਲੋਕ ਨੇ, ਲੱਕ ਤੋੜਤਾ ਤੁਸੀਂ ਉਹਨਾਂ ਦਾ। ਸਭ ਤੋਂ ਖੁਸ਼ਹਾਲ ਪੰਜਾਬੀ, ਸਮਝੇ ਨਹੀਂ ਆਪ? ਤੁਸੀਂ ਗੁਲਛੱਰੇ ਉਡਾ ਕੇ 5 ਸਾਲ ਮੌਜ ਕਰਕੇ LCDਆਂ ਲਾ ਕੇ 50-50 ਕਰੋੜ ਆਪਣੇ ਘਰਾਂ ਤੇ ਖਰਚ ਕੇ ਆਓ ਜਾਂਦੇ ਹੋ, ਕਿਤੇ ਜ਼ਮੀਨ 1200 ਕਰੋੜ 1200 ਏਕੜ ਲੈ ਲੈਂਦੇ ਹੋ। ਸਿੱਧੂ ਦੀ ਤਾਂ ਇਨਕਮ ਸਾਰਿਆਂ ਨੇ ਥੱਲੇ ਆਈ ਹੈ ਸਰ, ਤਾਂ ਸਾਰੇ ਅਕਾਊਂਟ ਬੰਦ ਨੇ, ਖੜੇ ਆ ਫਿਰ ਵੀ।
ਤੁਸੀਂ ਰੈਲੀਆਂ ਕਰ ਰਹੇ ਜੀ ਪੰਜਾਬ
ਇਕਜੁੱਟਤਾ
ਝਾਕੀਆਂ ਨੂੰ ਰੋਈ
ਦੇ।
ਸਰ।
ਮੈਂ ਰੈਲੀਆਂ ਨਹੀਂ ਕਰ, ਦੇਖੋ ਮੈਂ ਤਾਂ ਤੁਹਾਨੂੰ ਇੰਨਾ ਕਿਹਾ ਵੀ ਚਾਹੇ 1000 ਬੰਦਾ ਆਵੇ ਚਾਹੇ 500 ਆਵੇ, ਮੈਂ ਲੋਕਾਂ ਕੋਲ ਜਾਊਂ, ਕਾਂਗਰਸ ਦੇ ਵਰਕਰ ਇਕੱਠੇ ਕਰੂੰ। ਵਰਕਰ ਮੇਰੀ ਪੱਗ ਨੇ ਤੇ ਵਰਕਰ ਕਾਂਗਰਸ ਪਾਰਟੀ ਦੀ ਪਛਾਣ ਨੇ। ਨਾਮ ਖੋ ਦਿਆਂਗੇ ਤੇ ਕਿੱਧਰ ਜਾਵਾਂਗੇ, ਤੇ ਪਛਾਣ ਖੋ ਦਿਆਂਗੇ ਤੇ ਕਿੱਧਰ ਜਾਵਾਂਗੇ ਭਾਈ? ਬਿਖਰ ਜਾਵਾਂਗੇ ਨਾ।
ਰਾਜਾ ਵੜਿੰਗ ਦਾ ਕਹਿੰਦਾ, ਰਾਜਾ ਵੜਿੰਗ ਤਾਂ ਕਹਿੰਦਾ ਵੀ ਉਹ ਜੇ ਕਿਸੇ ਨੇ ਬਾਹਰ ਰੈਲੀਆਂ ਕਰਨੀਆਂ ਤਾਂ ਉਹ ਵੱਖਰੇ ਹੋ ਕੇ ਕਰ ਸਕਦੇ ਪਾਰਟੀ ਤੋਂ ਬਾਹਰ ਹੋ ਕੇ।
ਮੈਂ ਕਿਹਾ ਮੇਰੀ ਗੱਲ ਸੁਣੋ, ਸਾਡਾ ਪ੍ਰਧਾਨ ਹੈ, ਉਹਦੀ ਫੋਟੋ ਲੱਗੀ ਹੈ, ਉਹਨੂੰ ਆਮੰਤਰਣ ਦਿੱਤਾ, ਉਹਦੀ ਮਰਜ਼ੀ ਹੈ। ਲੇਕਿਨ ਅਸੀਂ ਵਰਕਰ ਜਿਹੜਾ ਹੈ ਉਹ ਕਾਂਗਰਸ ਦੀ ਵਿਚਾਰਧਾਰਾ ਦੇ ਲਈ ਤਾਂ ਲੜੂਗਾ ਨਾ, ਉਹ ਆਪਣੇ ਅਸਤਿਤਵ ਲਈ ਤਾਂ ਲੜੂਗਾ ਨਾ, ਘਰੇ ਤਾਂ ਨਹੀਂ ਕੋਈ ਬਿਠਾ ਸਕਦਾ ਨਾ ਕਿਸੇ ਨੂੰ। ਮੇਰੀ ਗੱਲ ਨੂੰ ਸਮਝੋ ਭਾਈ, ਜਿੱਥੇ ਮਰਜ਼ੀ ਕਰੋ ਕਾਂਗਰਸ ਦੇ ਹੱਕ ਦੇ ਵਿੱਚ ਅਗਰ ਤੁਸੀਂ ਆਵਾਜ਼ ਬੁਲੰਦ ਕਰਦੇ ਹੋ ਔਰ ਇਹਨੂੰ ਜਵਾਬਦੇਹੀ ਬਣਾਉਂਦੇ ਹੋ ਇਸ ਮੁੱਖ ਮੰਤਰੀ ਨੂੰ, ਇਹਨੂੰ ਪਤਾ ਹੀ ਹੈ ਨਹੀਂ। ਮੈਂ ਤਾਂ ਕਿਹਾ ਇਹਨੂੰ ਪਤਾ ਹੀ ਹੈ ਨਹੀਂ ਵੀ ਇਹ ਜਾ ਕਿੱਧਰ ਨੂੰ ਰਿਹਾ, ਕਰ ਕੀ ਰਿਹਾ।
ਸਿੱਧੂ ਸਾਹਿਬ, ਇਕਜੁੱਟਤਾ ਦੇ।
ਝਾਕੀਆਂ ਦੀ ਗੱਲ ਕਰਦਾ ਭਾਈ, ਝਾਕੀਆਂ ਪੰਜਾਬ ਦੀਆਂ। ਉਹ ਤੂੰ ਪੰਜਾਬ ਨੂੰ ਇੰਨਾ ਜ਼ਬਰਦਸਤ ਬਣਾ, ਰੰਗਲਾ ਪੰਜਾਬ ਬਣਾ ਕੇ ਲੋਕ ਆ ਕੇ ਪੰਜਾਬ ਨੂੰ ਦੇਖਣ, ਝਾਕੀਆਂ ਦੀ ਗੱਲ ਕਿਉਂ ਕਰਦਾ? ਉਦੋਂ ਤੁਸੀਂ ਕਹਿੰਦੇ ਸੀਗੇ ਵੀ 6 ਮਹੀਨਿਆਂ ਦੇ ਵਿੱਚ ਪੰਜਾਬ ਖੜਾ ਕਰ ਦਿਆਂਗੇ, ਕਰਜ਼ੇ ਮਾਫ ਕਰਾ ਦਿਆਂਗੇ, ਇਹ ਕਰ ਦਿਆਂਗੇ, ਉਹ ਕਰ ਦਿਆਂਗੇ। ਝੂਠ ਦੀ ਮਾਰਕੀਟਿੰਗ ਬੰਦ ਕਰੋ, ਜ਼ਮੀਨ ਤੇ ਦੇਖੋ ਕਿਸੇ ਨੂੰ ਪੰਜਾਬ 'ਚ ਮਿਲਦਾ ਕੁਝ ਹੈ? ਕਰ ਗੱਲ ਜਿਹੜੀ ਪੰਜਾਬ ਦੀ ਹੋਵੇ, ਠੀਕ ਹੈ। ਸੋ ਇਹ ਜਿਹੜੀਆਂ ਇਹ ਗੱਲਾਂ ਹਵਾਈ ਛੱਡਦਾ ਹੈ, ਝੂਠ ਨੂੰ 100, ਇੱਕ ਝੂਠ ਨੂੰ 100 ਵਾਰ ਬੋਲਣਾ ਉਹ ਸੱਚ ਨਹੀਂ ਹੋ ਜਾਂਦਾ। ਇਹ ਗੁਰੂਆਂ ਦੀ ਧਰਤੀ ਹੈ, ਗੁਰੂ ਦੇ ਫਲਸਫੇ ਨਾਲ ਜੁੜ, ਸਮਝਿਆ ਨਹੀਂ? ਸਰਬੱਤ ਦਾ ਭਲਾ, ਤੁਸੀਂ ਸਵਾਏ ਆਪਣਾ ਭਲਾ। ਹੁਣ ਮੈਨੂੰ ਇੱਕ ਗੱਲ ਦੱਸੋ, ਮੈਂ ਸਵਾਲ ਕਰਦਾ ਭਗਵੰਤ ਮਾਨ ਸਾਹਿਬ ਨੂੰ, ਪੁਲਿਸ ਤਾਂ ਸਾਰੀ ਤੁਹਾਡੀ ਸੁਰੱਖਿਆ 'ਚ ਲੱਗੀ ਹੋਈ ਹੈ, ਡੀਐਸਪੀ ਮਰਿਆ, ਕੱਲ ਦੀ ਗੱਲ ਹੈ, ਡੀਐਸਪੀ ਨਹਿਰ ਚੋਂ ਕੱਢਿਆ, ਠੀਕ ਹੈ।
ਕੱਲ ਦੀ ਗੱਲ ਹੈ।
ਫਿਰ ਇੱਕ ਮੁੰਡਾ ਮਾਰਿਆ ਘਰੋਂ ਕੱਢ ਕੇ, ਠੀਕ ਹੈ। ਇੱਕ ਹੋਰ, ਤਿੰਨ ਲਾਸ਼ਾਂ ਪਈਆਂ ਨੇ ਇੱਕ ਦਿਨ 'ਚ। ਕੀ ਕਰਦਾ ਮੁੱਖ ਮੰਤਰੀ? ਜਾਨ ਮਾਲ ਦੀ ਸੁਰੱਖਿਆ ਤੋਂ ਉੱਤੇ ਹੈ ਕੁਛ? ਦੱਸ ਦਿਓ। ਹੈ ਸੁਰੱਖਿਆ ਸਿਰਫ ਤੁਹਾਡੀ ਹੈ। ਤੁਸੀਂ ਤਾਂ ਕਹਿੰਦੇ ਸੀ ਦੋ ਇੱਕ ਗੱਡੀ ਰੱਖੋ, ਦੋ ਗਨਮੈਨ, ਇਧਰੋਂ ਉਧਰ ਨੂੰ ਚਲੇ ਗਏ, ਉਧਰੋਂ ਇੱਧਰ ਨੂੰ ਚਲੇ ਗਏ, 2 ਘੰਟਿਆਂ ਦਾ ਪੰਜਾਬ ਹੈ। ਹੁਣ ਸ਼ੂ ਇਹ 6 ਲੱਖ ਦੇ ਜਹਾਜ਼ 'ਚ ਬੈਠਿਆ, ਇੱਥੋਂ ਦਿੱਲੀ ਸੁਪਰੀਮੋ ਸਾਹਿਬ ਬੈਠੋ, ਉੱਥੋਂ ਛੱਤੀਸਗੜ੍ਹ, ਛੱਤੀਸਗੜ੍ਹ ਤੋਂ ਰਾਜਸਥਾਨ, ਉੱਥੇ ਐਡਾਂ ਫਲਾਨਾ। ਕੀ ਨਿਕਲਿਆ ਉੱਥੇ? ਅੱਧਾ ਪਰਸੈਂਟ ਵੋਟ ਨਹੀਂ ਪਈ ਮਿੱਤਰਾ ਤੈਨੂੰ, ਅੱਧਾ ਪਰਸੈਂਟ ਓਏ, ਤੇ ਤੂੰ ਕਹਿੰਦਾ ਏਕ ਥੀ ਕਾਂਗਰਸ ਹੈ। ਚੁਣੇ ਨੁਮਾਇੰਦੇ ਲੋਕ ਸਭਾ 'ਚ ਇੱਕ ਹੈ ਤੁਹਾਡਾ, ਇੱਕ ਇੱਕ ਸੀਟ ਵਾਲੀ ਪਾਰਟੀ ਹੋ, ਕਹਿੰਦੇ ਹੋ ਆਪਦੇ ਆਪ ਨੂੰ ਨੈਸ਼ਨਲ ਪਾਰਟੀ। ਉਹ ਸ਼ਰਮ ਕਰ ਮਿੱਤਰ ਪਿਆਰੇ, ਕਾਂਗਰਸ ਸੀ, ਹੈ ਤੇ ਰਹੂਗੀ। ਰੋਕ ਸਕੇ ਤਾਂ ਰੋਕ, ਤੇਰੀ ਹਿੱਕ ਤੇ ਚੜ ਕੇ ਬੋਲਾਂਗੇ, ਤੈਨੂੰ ਸਵਾਲ ਕਰਾਂਗੇ, ਜੇ ਜਵਾਬ ਦੇਣ ਦਾ ਦਮ ਹੈ ਤੇ ਦੇ। ਮੈਂ ਤੈਨੂੰ ਅੱਜ ਫੇਰ ਕਹਿਣਾ, ਬੁਲਾ ਜਿੱਥੇ ਬੁਲਾਉਣਾ ਤੇ ਕਹਿ ਤੂੰ ਮਾਫੀਆ ਦੀ ਚੋਰੀ ਨਹੀਂ ਕਰਦਾ। ਮੇਰੇ ਮਿੱਤਰ ਪਿਆਰੇ ਛੋਟੇ ਭਾਈ, ਕਹਿ। ਐਮਪੀ ਬਣਾਉਣ ਦਾ ਇਲੈਕਸ਼ਨ ਹੈ ਇਹ, ਚੀਫ ਮਿਨਿਸਟਰ ਦੀ ਲੜਾਈ ਲੜਨ ਵਾਲਾ ਇਲੈਕਸ਼ਨ ਨਹੀਂ ਹੈ। ਇਹ ਫਰਕ ਸਮਝ ਲਿਆ ਨਾ ਤੇ ਸਾਰੇ ਫਰਕ ਸਮਝ ਆ ਜਾਣਗੇ। ਜਿਹੜਾ ਚੀਫ ਮਿਨਿਸਟਰ ਦਾ ਇਲੈਕਸ਼ਨ ਹੈ ਉਹ 3.5 ਸਾਲ ਬਾਅਦ ਹੈ, ਉਦੋਂ ਲੜਾਂਗੇ, ਡਟ ਕੇ ਲੜਾਂਗੇ।
ਜੋ ਪੰਜਾਬ ਦੇ ਵਿੱਚ ਵਰਤਾਰਾ ਹੋ ਰਿਹਾ, ਜੇ ਅਗਰ ਇਸ ਤਰ੍ਹਾਂ ਦੀਆਂ ਜੇਲ੍ਹਾਂ ਵਿਖਾਈਆਂ ਜਾ ਰਹੀਆਂ, ਫਿਰ ਕਤਲ ਵੀ ਹੋਏ।
ਦੇਖੋ, ਮੈਂ ਕਿਹਾ ਜੇਲ੍ਹਾਂ, ਮੈਂ ਕਿਹਾ ਜਦੋਂ ਭਗਵੰਤ ਮਾਨ ਸਾਹਿਬ ਟੂ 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 ਕਰਦਾ ਜਾਂਦਾ ਹੈ, ਇਹਦੇ 5G jammer ਲੱਗਿਆ ਹੁੰਦਾ ਹੈ। ਇਹਦੀ ਸਾਡੀ ਸਤਿਕਾਰਯੋਗ ਭਰਜਾਈ ਜਾਂਦੀ ਹੈ, 500 ਗੱਡੀ ਜਾਂਦੀ ਹੈ ਨਾਲ, ਠੀਕ ਹੈ, 5G jammer ਲੱਗਿਆ ਹੁੰਦਾ। ਫਿਰ ਜੇਲ੍ਹਾਂ ਦੇ ਵਿੱਚ 2G jammer ਕਿਉਂ ਲੱਗੇ? ਜੇ ਤੁਸੀਂ ਜੇਲ੍ਹਾਂ ਦਾ ਹੀ ਕਸੂਰ ਕੱਢਦੇ ਹੋ ਭਾਈ, ਜਿਹੜੇ ਗੈਂਗਸਟਰ ਤੁਸੀਂ ਕਹਿੰਦੇ ਹੋ ਇਹ ਭਟਕੇ ਹੋਏ ਸਾਡੇ ਪੰਜਾਬ ਦੇ ਨੌਜਵਾਨ ਹੀ ਨੇ ਨਾ। ਹੈ ਸੁਧਾਰੋ, ਜੇਲ੍ਹ ਦਾ ਮਤਲਬ ਸੁਧਾਰ ਕਰ, ਤੁਸੀਂ ਵਿਗਾੜ ਘਰ ਬਣਾਤੇ ਉੱਥੇ। ਤੁਸੀਂ ਜਾਣਬੁੱਝ ਕੇ ਉੱਥੇ 2G jammer ਲਾਏ ਹੋਏ ਨੇ, ਦੋ ਦੋ 10 ਰੁਪਏ ਦੀ ਜਰਦੇ ਦੀ ਪੂੜੀ ਦੀ ਸਮਗਲਿੰਗ ਹੁੰਦੀ ਹੈ, ਅੰਦਰ 2000 ਦੀ ਵਿਕਦੀ ਹੈ, ਅੰਦਰ ਨਸ਼ਾ ਵਿਕਦਾ ਹੈ, ਲੋਕੀ ਥੁੱਕ ਦੇ ਵਿੱਚ ਗੋਲੀਆਂ ਫਸਾ ਫਸਾ ਵੇਚਦੇ ਅੰਦਰ ਜੇਲ੍ਹਾਂ ਦੇ। ਹੈ ਜੇਲ੍ਹ ਮੰਤਰੀ ਕੀ ਕਰ ਰਿਹਾ? ਸੁੱਤਾ ਪਿਆ ਹੈ? ਮੇਰੀ ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰੋ। ਇਹ ਸਾਰੀਆਂ ਚੀਜ਼ਾਂ ਦਾ ਹੱਲ ਹੈ ਕਿ ਪੰਜਾਬ ਸਟੇਟ ਇਨਕਮ ਤੇ ਚੱਲੇ, ਸੂਬੇ ਦੇ ਰਿਸੋਰਸਸ ਤੇ ਚੱਲੇ, ਕਰਜ਼ੇ ਲੈ ਕੇ ਨਹੀਂ ਚੱਲ ਸਕਦਾ ਭਾਈ। ਕਿਸੇ ਕਿਸਾਨ, ਮੈਂ ਕਹਿੰਦਾ ਜਿੰਨੇ ਕਿਸਾਨ ਨੇ ਕਰਜ਼ੇ 'ਚ ਡੁੱਬੇ ਹੋਏ ਨੇ। ਪਿਛਲੀ ਵਾਰ ਕਹਿਤਾ 1 ਲੱਖ ਕਰੋੜ ਦਾ ਕਰਜ਼ਾ ਮੋੜਤਾ।
ਹੈ। ਉਹ ਜਿਹੜਾ ਕਰਜ਼ਾ ਹੈ, ਉਹ ਬੰਦੇ ਨੂੰ ਮਾਰਦਾ ਹੈ। ਸਭ ਤੋਂ ਸੌਖਾ ਕਰਜ਼ਾ ਲੈਣਾ ਤੇ ਸਭ ਤੋਂ ਔਖਾ ਕਰਜ਼ਾ ਮੋੜਨਾ। ਤੁਸੀਂ 4-4 ਲੱਖ ਕਰੋੜ ਦਾ ਕਰਜ਼ਾ ਚੜਾਤਾ, ਮੋੜਦੇ ਪੰਜਾਬ ਦੇ ਲੋਕ ਨੇ, ਲੱਕ ਤੋੜਤਾ ਤੁਸੀਂ ਉਹਨਾਂ ਦਾ। ਸਭ ਤੋਂ ਖੁਸ਼ਹਾਲ ਪੰਜਾਬੀ, ਸਮਝੇ ਨਹੀਂ? ਆਪ ਤੁਸੀਂ ਗੁਲਛਰਰੇ ਉਡਾ ਕੇ 5 ਸਾਲ ਮੌਜ ਕਰਕੇ LCDਆਂ ਲਾ ਕੇ 50-50 ਕਰੋੜ ਆਪਣੇ ਘਰਾਂ ਤੇ ਖਰਚ ਕੇ ਆਓ ਜਾਂਦੇ ਹੋ, ਕਿਤੇ ਜ਼ਮੀਨ 1200 ਕਰੋੜ, 1200 ਏਕੜ ਲੈ ਲੈਂਦੇ ਹੋ। ਸਿੱਧੂ ਦੀ ਤਾਂ ਇਨਕਮ ਸਾਰਿਆਂ ਨੇ ਥੱਲੇ ਆਈ ਹੈ ਸਰ, ਤਾਂ ਸਾਰੇ ਅਕਾਊਂਟ ਬੰਦ ਨੇ, ਖੜੇ ਆ ਫਿਰ ਵੀ।
ਤੁਸੀਂ ਰੈਲੀਆਂ ਕਰ ਰਹੇ ਜੀ ਪੰਜਾਬ
ਇਕਜੁੱਟਤਾ
ਝਾਕੀਆਂ ਨੂੰ ਰੋਈ ਜਾਂਦੇ।
ਦੇ।
ਸਰ।
ਮੈਂ ਰੈਲੀਆਂ ਨਹੀਂ ਕਰ, ਦੇਖੋ ਮੈਂ ਤਾਂ ਤੁਹਾਨੂੰ ਇੰਨਾ ਕਿਹਾ ਵੀ ਚਾਹੇ 1000 ਬੰਦਾ ਆਵੇ, ਚਾਹੇ 500 ਆਵੇ, ਮੈਂ ਲੋਕਾਂ ਕੋਲ ਜਾਊਂ, ਕਾਂਗਰਸ ਦੇ ਵਰਕਰ ਇਕੱਠੇ ਕਰੂੰ। ਵਰਕਰ ਮੇਰੀ ਪੱਗ ਨੇ ਤੇ ਵਰਕਰ ਕਾਂਗਰਸ ਪਾਰਟੀ ਦੀ ਪਛਾਣ ਨੇ। ਨਾਮ ਖੋ ਦਿਆਂਗੇ ਤੇ ਕਿੱਧਰ ਜਾਵਾਂਗੇ, ਤੇ ਪਛਾਣ ਖੋ ਦਿਆਂਗੇ ਤੇ ਕਿੱਧਰ ਜਾਵਾਂਗੇ ਭਾਈ? ਬਿਖਰ ਜਾਵਾਂਗੇ ਨਾ।
ਰਾਜਾ ਵੜਿੰਗ ਦਾ ਕਹਿੰਦਾ ਵੀ ਉਹ ਜੇ ਕਿਸੇ ਨੇ ਬਾਹਰ ਰੈਲੀਆਂ ਕਰਨੀਆਂ ਤਾਂ ਉਹ ਵੱਖਰੇ ਹੋ ਕੇ ਕਰ ਸਕਦੇ ਪਾਰਟੀ ਤੋਂ ਬਾਹਰ ਹੋ ਕੇ।
ਮੈਂ ਕਿਹਾ ਮੇਰੀ ਗੱਲ ਸੁਣੋ, ਸਾਡਾ ਪ੍ਰਧਾਨ ਹੈ, ਉਹਦੀ ਫੋਟੋ ਲੱਗੀ ਹੈ, ਉਹਨੂੰ ਆਮੰਤਰਣ ਦਿੱਤਾ, ਉਹਦੀ ਮਰਜ਼ੀ ਹੈ। ਲੇਕਿਨ ਅਸੀਂ ਵਰਕਰ ਜਿਹੜਾ ਹੈ ਉਹ ਕਾਂਗਰਸ ਦੀ ਵਿਚਾਰਧਾਰਾ ਦੇ ਲਈ ਤਾਂ ਲੜੂਗਾ ਨਾ, ਉਹ ਆਪਣੇ ਅਸਤਿਤਵ ਲਈ ਤਾਂ ਲੜੂਗਾ ਨਾ, ਘਰੇ ਤਾਂ ਨਹੀਂ ਕੋਈ ਬਿਠਾ ਸਕਦਾ ਨਾ ਕਿਸੇ ਨੂੰ। ਮੇਰੀ ਗੱਲ ਨੂੰ ਸਮਝੋ ਭਾਈ, ਜਿੱਥੇ ਮਰਜ਼ੀ ਕਰੋ, ਕਾਂਗਰਸ ਦੇ ਹੱਕ ਦੇ ਵਿੱਚ ਅਗਰ ਤੁਸੀਂ ਆਵਾਜ਼ ਬੁਲੰਦ ਕਰਦੇ ਹੋ ਔਰ ਇਹਨੂੰ ਜਵਾਬਦੇਹੀ ਬਣਾਉਂਦੇ ਹੋ ਇਸ ਮੁੱਖ ਮੰਤਰੀ ਨੂੰ, ਇਹਨੂੰ ਪਤਾ ਹੀ ਹੈ ਨਹੀਂ। ਮੈਂ ਤਾਂ ਕਿਹਾ ਇਹਨੂੰ ਪਤਾ ਹੀ ਹੈ ਨਹੀਂ ਵੀ ਇਹ ਜਾ ਕਿੱਧਰ ਨੂੰ ਰਿਹਾ, ਕਰ ਕੀ ਰਿਹਾ।
ਝਾਕੀਆਂ ਨੂੰ।
ਸਿੱਧੂ ਸਾਹਿਬ, ਇਕਜੁੱਟਤਾ ਦੀ।
ਝਾਕੀਆਂ ਦੀ ਗੱਲ ਕਰਦਾ ਭਾਈ, ਝਾਕੀਆਂ ਪੰਜਾਬ ਦੀਆਂ। ਉਹ ਤੂੰ ਪੰਜਾਬ ਨੂੰ ਇੰਨਾ ਜ਼ਬਰਦਸਤ ਬਣਾ, ਰੰਗਲਾ ਪੰਜਾਬ ਬਣਾ ਕੇ ਲੋਕ ਆ ਕੇ ਪੰਜਾਬ ਨੂੰ ਦੇਖਣ। ਝਾਕੀਆਂ ਦੀ ਗੱਲ ਕਿਉਂ ਕਰਦਾ? ਉਦੋਂ ਤੁਸੀਂ ਕਹਿੰਦੇ ਸੀਗੇ ਵੀ 6 ਮਹੀਨਿਆਂ ਦੇ ਵਿੱਚ ਪੰਜਾਬ ਖੜਾ ਕਰ ਦਿਆਂਗੇ, ਕਰਜ਼ੇ ਮਾਫ ਕਰਾ ਦਿਆਂਗੇ, ਇਹ ਕਰ ਦਿਆਂਗੇ, ਉਹ ਕਰ ਦਿਆਂਗੇ। ਝੂਠ ਦੀ ਮਾਰਕੀਟਿੰਗ ਬੰਦ ਕਰੋ, ਜ਼ਮੀਨ ਤੇ ਦੇਖੋ ਕਿਸੇ ਨੂੰ ਪੰਜਾਬ 'ਚ ਮਿਲਦਾ ਕੁਝ ਹੈ? ਕਰ ਗੱਲ ਜਿਹੜੀ ਪੰਜਾਬ ਦੀ ਹੋਵੇ, ਠੀਕ ਹੈ। ਸੋ ਇਹ ਜਿਹੜੀਆਂ ਇਹ ਗੱਲਾਂ ਹਵਾਈ ਛੱਡਦਾ ਹੈ, ਝੂਠ ਨੂੰ 100, ਇੱਕ ਝੂਠ ਨੂੰ 100 ਵਾਰ ਬੋਲਣਾ ਉਹ ਸੱਚ ਨਹੀਂ ਹੋ ਜਾਂਦਾ। ਇਹ ਗੁਰੂਆਂ ਦੀ ਧਰਤੀ ਹੈ, ਗੁਰੂ ਦੇ ਫਲਸਫੇ ਨਾਲ ਜੁੜ, ਸਮਝਿਆ ਨਹੀਂ? ਸਰਬੱਤ ਦਾ ਭਲਾ, ਤੁਸੀਂ ਸਵਾਏ ਆਪਣਾ ਭਲਾ। ਹੁਣ ਮੈਨੂੰ ਇੱਕ ਗੱਲ ਦੱਸੋ, ਮੈਂ ਸਵਾਲ ਕਰਦਾ ਭਗਵੰਤ ਮਾਨ ਸਾਹਿਬ ਨੂੰ, ਪੁਲਿਸ ਤਾਂ ਸਾਰੀ ਤੁਹਾਡੀ ਸੁਰੱਖਿਆ 'ਚ ਲੱਗੀ ਹੋਈ ਹੈ। ਡੀਐਸਪੀ ਮਰਿਆ, ਕੱਲ ਦੀ ਗੱਲ ਹੈ, ਡੀਐਸਪੀ ਨਹਿਰ ਚੋਂ ਕੱਢਿਆ, ਠੀਕ ਹੈ।
ਕੱਲ ਦੀ ਗੱਲ ਹੈ।
ਫਿਰ ਇੱਕ ਮੁੰਡਾ ਮਾਰਿਆ ਘਰੋਂ ਕੱਢ ਕੇ, ਠੀਕ ਹੈ। ਇੱਕ ਹੋਰ, 3 ਲਾਸ਼ਾਂ ਪਈਆਂ ਨੇ ਇੱਕ ਦਿਨ 'ਚ। ਕੀ ਕਰਦਾ ਮੁੱਖ ਮੰਤਰੀ? ਜਾਨ ਮਾਲ ਦੀ ਸੁਰੱਖਿਆ ਤੋਂ ਉੱਤੇ ਹੈ ਕੁਛ?
ਦੱਸ ਦਿਓ ਹੈ ਸੁਰੱਖਿਆ ਸਿਰਫ ਤੁਹਾਡੀ ਹੈ। ਤੁਸੀਂ ਤਾਂ ਕਹਿੰਦੇ ਸੀ ਦੋ ਇੱਕ ਗੱਡੀ ਰੱਖੋ, ਦੋ ਗਨਮੈਨ, ਇਧਰੋਂ ਉਧਰ ਨੂੰ ਚਲੇ ਗਏ, ਉਧਰੋਂ ਇੱਧਰ ਨੂੰ ਚਲੇ ਗਏ, 2 ਘੰਟਿਆਂ ਦਾ ਪੰਜਾਬ ਹੈ। ਹੁਣ ਸ਼ੂ ਇਹ 6 ਲੱਖ ਦੇ ਜਹਾਜ਼ 'ਚ ਬੈਠਿਆ, ਇੱਥੋਂ ਦਿੱਲੀ ਸੁਪਰੀਮੋ ਸਾਹਿਬ ਬੈਠੋ, ਉੱਥੋਂ ਛੱਤੀਸਗੜ੍ਹ, ਛੱਤੀਸਗੜ੍ਹ ਤੋਂ ਰਾਜਸਥਾਨ, ਉੱਥੇ ਐਡਾਂ ਫਲਾਨਾ, ਕੀ ਨਿਕਲਿਆ ਉੱਥੇ? ਅੱਧਾ ਪਰਸੈਂਟ ਵੋਟ ਨਹੀਂ ਪਈ ਮਿੱਤਰਾ ਤੈਨੂੰ, ਅੱਧਾ ਪਰਸੈਂਟ ਓਏ, ਤੇ ਤੂੰ ਕਹਿੰਦਾ ਏਕ ਥੀ ਕਾਂਗਰਸ ਹੈ। ਚੁਣੇ ਨੁਮਾਇੰਦੇ ਲੋਕ ਸਭਾ 'ਚ ਇੱਕ ਹੈ ਤੁਹਾਡਾ, ਇੱਕ ਇੱਕ ਸੀਟ ਵਾਲੀ ਪਾਰਟੀ ਹੋ, ਕਹਿੰਦੇ ਹੋ ਆਪਦੇ ਆਪ ਨੂੰ ਨੈਸ਼ਨਲ ਪਾਰਟੀ। ਉਹ ਸ਼ਰਮ ਕਰ ਮਿੱਤਰ ਪਿਆਰੇ, ਕਾਂਗਰਸ ਸੀ, ਹੈ ਤੇ ਰਹੂਗੀ। ਰੋਕ ਸਕੇ ਤਾਂ ਰੋਕ, ਤੇਰੀ ਹਿੱਕ ਤੇ ਚੜ ਕੇ ਬੋਲਾਂਗੇ, ਤੈਨੂੰ ਸਵਾਲ ਕਰਾਂਗੇ, ਜੇ ਜਵਾਬ ਦੇਣ ਦਾ ਦਮ ਹੈ ਤੇ ਦੇ। ਮੈਂ ਤੈਨੂੰ ਅੱਜ ਫੇਰ ਕਹਿਣਾ, ਬੁਲਾ ਜਿੱਥੇ ਬੁਲਾਉਣਾ ਤੇ ਕਹਿ ਤੂੰ ਮਾਫੀਆ ਦੀ ਚੋਰੀ ਨਹੀਂ ਕਰਦਾ। ਮੇਰੇ ਮਿੱਤਰ ਪਿਆਰੇ ਛੋਟੇ ਭਾਈ, ਕਹਿ ਐ ਨਾ ਕਰ। ਤੁਹਾਡਾ ਤਾਂ ਉਹ ਹਾਲ ਹੋ ਗਿਆ ਦਿੱਲੀ ਵਾਲਿਆਂ ਦਾ, ਤੇ ਇੱਥੇ ਤੁਸੀਂ ਪੰਜਾਬ ਵਾਲੇ ਜਿਹੜੇ 50 60 ਇਕੱਠੇ ਹੋਏ ਹੋ, ਅੰਨਾ ਮਾਰੇ ਅੰਨੀ ਨੂੰ ਤੇ ਘਸੁੰਨ ਵੱਜੇ ਥੰਮੀ ਨੂੰ। ਹੈ ਅੰਨਾ ਗੁਰੂ ਬਹਿਰਾ ਚੇਲਾ, ਦੋਨੋਂ ਨਰਕ ਚ ਠੇਲਮ ਠੇਲਾ। Thank you very much.
Darshan Singh Brar ਬਾਰੇ ਜੀ, ਦਰਸ਼ਨ ਸਿੰਘ ਬਰਾੜ ਬਾਰੇ।
Darshan Singh Brar ਵਾਲੇ ਮੈਂ ਬੋਲ ਚੁੱਕਿਆ ਪੁੱਤਰ, ਤੂੰ ਜ਼ਿਆਦਾ ਉਹ ਨਾ ਕਰ। ਬਾਪੂ ਦੀ ਖਬਰ ਲੈਣ ਆਇਆ। ਬਾਪੂ ਸਾਡੀ ਪੱਗ ਹੈ, ਸਾਡੀ ਸ਼ਾਨ ਹੈ। ਔਰ ਕੱਲਾ ਬਾਪੂ ਨਹੀਂ, ਕਾਂਗਰਸ ਦਾ ਹਰ ਵਰਕਰ ਜਿਹੜਾ ਰੁੱਸਿਆ ਭਾਈ, ਕਿਸੇ ਨੂੰ ਅੱਡ ਕਿਉਂ ਕਰੋ? ਸ਼ਕਤੀ ਦੁੱਗਣੀ ਤਿੱਗਣੀ ਹੁੰਦੀ ਹੈ ਜੇ ਸਾਰਿਆਂ ਨੂੰ ਜੋੜੋਗੇ। ਕਾਂਗਰਸ ਦੀ ਵਿਚਾਰਧਾਰਾ ਨਾਲ ਜੁੜੇ ਹਾਂ ਅਸੀਂ। ਕਾਂਗਰਸ ਦੀ ਵਿਚਾਰਧਾਰਾ ਇਹ ਕਹਿੰਦੀ ਹੈ ਵੀ ਸਾਰੇ ਇਕੱਠੇ ਹੋ ਕੇ ਸਭ ਦਾ ਭਲਾ ਕਰੋ। ਉਹੀ ਗੁਰੂਆਂ ਦਾ ਫਲਸਫਾ, ਉਹੀ ਵਾਸੁਦੇਵਮ ਕੁਟੁੰਬਕਮ ਹੈ ਭਾਈ। ਉਹੀ ਅੰਬੇਡਕਰ ਸਾਹਿਬ ਨੇ ਕਿਹਾ ਵੀ ਸਾਡੀਆਂ ਅੱਡ ਅੱਡ ਭਾਸ਼ਾਵਾਂ ਨੇ, ਸਾਡੀ ਅੱਡ ਅੱਡ ਖਾਣ ਪਾਣ ਹੈ, ਸਾਡੇ ਅੱਡ ਅੱਡ ਕਲਚਰ ਹੈ, ਪਰ ਅਸੀਂ ਇੱਕ ਧਾਗੇ 'ਚ 100 ਮਣਕੇ ਪਰੋਏ ਹੋਏ ਹਾਂ। ਪਰਿਵਾਰ ਦੀ ਏਕਤਾ 'ਚ ਰਹੀਏ, ਇਹ ਹੈਂਕੜ ਛੱਡੀਏ। ਜਿੱਦਣ ਅਸੀਂ ਪਰਿਵਾਰ ਦੀ ਏਕਤਾ ਸਿਰਜੀ ਔਰ ਇਹ ਰਾਜਸਵੀ ਭਾਵ, ਮੈਂ ਰਾਜਾ, ਮੈਂ ਆਉਂ, ਸਮਝਿਆ ਨਹੀਂ, ਇਹ ਛੱਡਿਆ। ਕੋਈ ਆਪਣੇ ਮੁੰਡੇ ਨੂੰ ਕੁੜੀ ਨੂੰ ਕਿੱਥੇ ਪੜਾਉਣਾ ਇਹ ਪੁੱਛਣ ਜਾਂਦਾ? ਇਹਨੂੰ ਸਮਝੋ ਭਗਵੰਤ ਮਾਨ ਸਾਹਿਬ, ਜਿੱਦਣ ਤੁਸੀਂ ਇਹ ਰਾਜਸਵ ਵਾਲਾ ਭਾਗ ਛੱਡ ਕੇ ਨਾ ਪਹਿਲਾਂ ਵਾਂਗ ਫਿਰਨ ਲੱਗੇ ਲੋਕਾਂ 'ਚ, ਵੈਸੇ ਤਾਂ ਲੋਕ ਤੁਹਾਨੂੰ ਹੁਣ ਵੜਨ ਨਹੀਂ ਦਿੰਦੇ ਕਿਤੇ, ਥੋੜਾ ਸੁਧਾਰ ਹੋ ਸਕਦਾ।